ਤਾਂ ਉੱਥੇ ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਕਿਸਾਨ ਪ੍ਰਦਰਸ਼ਨੀ ਲੱਗੀ ਹੈ। ਦੱਸਦੇ ਕਿ ਇੰਟਰਨੈਟ ਦੇ ਜ਼ਮਾਨੇ ਦੇ ਵਿੱਚ ਵੀ ਜਿਹੜਾ ਕਿ ਪੰਜਾਬ ਦੀ ਦੱਸਦੇ ਕਿ ਇੰਟਰਨੈਟ ਦੇ ਜ਼ਮਾਨੇ ਦੇ ਵਿੱਚ ਜਿਹੜਾ ਕਿ ਪੰਜਾਬ ਦੀ ਖੇਤੀ ਵੀ ਜਿਹੜੀ ਕਿ ਹਾਈਟੈਕ ਹੁੰਦੀ ਨਜ਼ਰ ਆ ਰਹੀ ਹੈ। ਤਾਂ ਉੱਥੇ ਹਾਈਟੈਕ ਤਰੀਕੇ ਦੇ ਨਾਲ ਜਿਹੜਾ ਕਿ ਨੌਜਵਾਨਾਂ ਦੇ ਵੱਲੋਂ ਖੇਤੀ ਕੀਤੀ ਗਈ ਹੈ, ਜਿਸ ਦੀ ਕਿ ਤਸਵੀਰ ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਲੱਗੀ ਐਗਜ਼ੀਬਿਸ਼ਨ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤੇ ਇਸ ਐਗਜ਼ੀਬਿਸ਼ਨ ਦੇ ਵਿੱਚ ਹਾਈਟੈਕ ਤਰੀਕੇ ਦੇ ਸੰਦ ਦੇਖਣ ਨੂੰ ਮਿਲੇ ਨੇ ਤੇ ਜੋ ਕਿ ਖੇਤੀ ਦੇ ਵਿੱਚ ਕੰਮ ਆਉਣ ਵਾਲੀ ਮਸ਼ੀਨਰੀਆਂ ਜਿਹੜੀਆਂ ਕਿ ਉਹ ਯੂਜ਼ 'ਚ ਆ ਸਕਦੀਆਂ ਨੇ। ਤਾਂ ਉੱਥੇ ANB news ਦੀ ਟੀਮ ਨੇ ਐਗਜ਼ੀਬਿਸ਼ਨ ਦੇ ਵਿੱਚ ਪਹੁੰਚ ਕੇ ਖਾਸ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ ANB news ਤੇ। ਦੋਸਤੋ, ਜਿਵੇਂ ਜਿਵੇਂ ਕਿਸਾਨੀ ਅੱਗੇ ਨੂੰ ਵੱਧ ਰਹੀ ਹੈ ਤੇ ਕਿਸਾਨੀ ਹਾਈਟੈਕ ਵੀ ਹੋ ਰਹੀ ਹੈ, ਕਿਉਂਕਿ ਇੰਟਰਨੈਟ ਦਾ ਜ਼ਮਾਨਾ ਹੈ। ਅੱਜ ਅਸੀਂ ਲੁਧਿਆਣਾ ਦੇ ਸਾਹਨੇਵਾਲ ਤੇ ਖੜ੍ਹੇ ਹਾਂ, ਜਿੱਥੇ ਐਗਜੀਬਿਸ਼ਨ ਲੱਗੀ ਹੈ। ਇਸ ਐਗਜੀਬਿਸ਼ਨ 'ਚ ਬੈਨੀਫਿਟ ਕੀ ਹੈ? ਬੈਨੀਫਿਟ ਇਹ ਹੈ, ਕਿਸਾਨਾਂ ਨੂੰ ਇੱਕ ਜਗ੍ਹਾ ਤੇ ਟੈਕਨੋਲੋਜੀ ਦਿਖ ਰਹੀ ਹੈ, ਮਤਲਬ ਐਵੇਂ ਦੇ ਸੰਦ ਦਿਸ ਰਹੇ ਨੇ ਜਿਸ ਸੰਦ ਨਾਲ ਅੱਜ ਕਿਸਾਨੀ ਬਹੁਤ ਹੀ ਟੈਕਨੋਲੋਜੀ ਦੇ ਹਿਸਾਬ ਨਾਲ ਹੋ ਰਹੀ। ਬਿਲਕੁਲ ਜੀ, ਇੱਕ ਜਗ੍ਹਾ ਤੁਹਾਨੂੰ ਦਵਾਂਗੇ, ਅਸੀਂ ਸਟਾਲ 'ਤੇ ਆਏ ਹਾਂ। ਇਹ ਕੰਬਾਈਨ ਖੜ੍ਹੀ ਹੈ, ਤੁਸੀਂ ਕੰਬਾਈਨ ਦੇਖ ਸਕਦੇ ਹੋ। ਇਹ ਕੰਬਾਈਨ ਦਾ ਉਹ ਕੰਸੈਪਟ ਹੈ ਜੋ ਅੱਜ ਕੱਲ੍ਹ ਕਿਸਾਨਾਂ ਲਈ ਬਹੁਤ ਲਾਹੇਵੰਦ ਹੈ। ਕਦੇ ਅਸੀਂ ਖੇਤੀ 'ਚ ਜਦੋਂ ਕਹਿੰਦੇ ਹੁੰਦੇ ਇਹਦੇ ਫਸਲ ਕੱਟਦੇ ਹੁੰਦੇ ਸੀ ਤੇ ਆਰੀਆਂ ਨਾਲ ਕੱਟਦੇ ਹੁੰਦੇ ਸੀ। ਅੱਜ ਟਾਈਮ ਹੋ ਚੁੱਕਾ ਹੈ, ਕਿਸਾਨੀ ਹਾਈਟੈਕ ਹੋ ਰਹੀ। ਸਾਡੇ ਨਾਲ ਸਰ ਖੜ੍ਹੇ ਨੇ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਸਰ?
ਸਰ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਐਗਜੀਬਿਸ਼ਨ ਲੱਗ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ, ਕਿੱਦਾਂ ਦਾ ਐਗਜੀਬਿਸ਼ਨ 'ਚ ਰਿਸਪਾਂਸ ਹੈ ਤੇ ਤੁਸੀਂ ਕੀ ਲੈ ਕੇ ਆਏ ਹੋ?
ਅਸੀਂ ਆਪਣੀ ਮਿਨੀ ਕੰਬਾਈਨ ਲੈ ਕੇ ਆਏ ਹਾਂ ਜੀ, ਜਿਸ ਤਰ੍ਹਾਂ ਤੁਸੀਂ ਦਿਖਾਈ ਹੈ, ਦੇਖ ਰਹੇ ਹੋ, ਅਤੇ ਵਧੀਆ ਸਾਨੂੰ ਰਿਸਪੋਂਸ ਮਿਲ ਰਿਹਾ ਜੀ। ਬਹੁਤ ਸਾਰੇ ਫਾਰਮਰ ਸਾਡੇ ਨਾਲ ਜੁੜ ਰਹੇ ਨੇ ਜਾਂ ਸਾਡੇ ਤੋਂ ਮਸ਼ੀਨ ਬਾਰੇ ਜਾਣਕਾਰੀ ਲੈ ਰਹੇ ਨੇ। ਫਿਲਹਾਲ ਅੱਜ ਤੱਕ ਤਾਂ ਇਹੀ ਹੈ, ਬਾਕੀ ਹਜੇ 3-4 ਦਿਨ, 3 ਦਿਨ ਤੱਕ ਐਗਜੀਬਿਸ਼ਨ ਚੱਲਣੀ ਹੈ, ਹੋਰ ਸੰਡੇ ਤੱਕ। ਅਤੇ ਉਮੀਦ ਹੈ ਤਾਂ ਬਹੁਤ ਵਧੀਆ ਰਿਜ਼ਲਟ ਹੈ।
ਕਿਸਾਨਾਂ ਲਈ ਕਿਸਾਨਾਂ ਲਈ ਕਿੰਨੇ ਕੁ ਲਾਹੇਵੰਦ ਹੈ ਇਹ ਐਗਜੀਬਿਸ਼ਨ?
ਕਿਸਾਨਾਂ ਲਈ ਸਰ ਬਹੁਤ ਲਾਹੇਵੰਦ ਹੈ, ਕਿਉਂਕਿ ਬਹੁਤ ਸਾਰੇ ਜਿੰਨੀ ਵੀ ਐਗਜੀਬਿਸ਼ਨ ਦੇ ਵਿੱਚ ਮਤਲਬ ਲੋਕ ਆਏ ਨੇ ਜਾਂ ਨਵੇਂ ਪ੍ਰੋਡਕਟ ਲੈ ਕੇ ਆਏ ਨੇ, ਤਾਂ ਉਹਨਾਂ ਨੂੰ ਬੈਨੀਫਿਟ ਹੀ ਹੈ ਜੀ, ਕਿਸਾਨਾਂ ਨੂੰ। ਕਿਸਾਨਾਂ ਦੇ ਬੈਨੀਫਿਟ ਹੀ ਐਗਜੀਬਿਸ਼ਨ ਲਗਾਈ ਜਾਂਦੀ ਹੈ ਜੀ।
ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਐਗਜੀਬਿਸ਼ਨ ਹੋਰ ਲੱਗਣੀ ਚਾਹੀਦੀ ਤੇ ਪੂਰੇ ਪੰਜਾਬ 'ਚ ਲੱਗਣੀ ਚਾਹੀਦੀ ਹੈ?
ਬਿਲਕੁਲ ਬਿਲਕੁਲ ਸਰ, ਪੂਰੇ ਪੰਜਾਬ 'ਚ ਲੱਗਣੀ ਚਾਹੀਦੀਆਂ ਨੇ, ਤਾਂ ਜੋ ਕਿ ਫਾਰਮਰਸ ਨੂੰ ਅਵੇਅਰਨੈਸ ਆ ਸਕੇ ਹੋਰ ਨਵੀਆਂ ਚੀਜ਼ਾਂ ਬਾਰੇ, ਜਿਹੜਾ ਨਵੀਂ ਆਪਾਂ ਆਪਣੀ ਖੇਤੀਬਾੜੀ ਨੂੰ ਕਿੱਦਾਂ ਸੌਖਾ ਕਰ ਸਕਦੇ ਹਾਂ, ਫਸਲ ਨੂੰ ਕਿੱਦਾਂ ਸੌਖਾ ਸਾਂਭ ਸਕਦੇ ਹਾਂ, ਇਹ ਚੀਜ਼ਾਂ ਬਾਰੇ ਉਹਨੂੰ ਅਵੇਅਰਨੈਸ ਮਿਲੂਗੀ ਜੀ, ਤਾਂ ਆਉਣਾ ਚਾਹੀਦਾ ਉਹਨਾਂ ਨੂੰ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਇੱਕ ਸੋਚ ਹੈ ਕਿ ਇੱਦਾਂ ਦੀ ਐਗਜੀਬਿਸ਼ਨ ਪੂਰੇ ਪੰਜਾਬ 'ਚ ਲੱਗਣੀ ਚਾਹੀਦੀ ਹੈ। ਕਿਉਂ? ਕਿਉਂਕਿ ਪੰਜਾਬ ਵਿੱਚ ਹੁਣ ਕਿਸਾਨੀ ਹਾਈਟੈਕ ਹੁੰਦੀ ਜਾ ਰਹੀ ਹੈ। ਅੱਛੀ ਗੱਲ ਹੈ, ਕਿਉਂਕਿ ਪੰਜਾਬ ਕਹਿੰਦੇ ਨੇ ਹਿੰਦੁਸਤਾਨ ਦਾ ਦਿਲ ਕਿਹਾ ਗਿਆ ਹੈ ਤੇ ਪੰਜਾਬ ਪੂਰੇ ਹਿੰਦੁਸਤਾਨ ਨੂੰ ਨਹੀਂ, ਪੂਰੇ ਵਰਲਡ ਨੂੰ ਉਹ ਚੀਜ਼ ਦਿੰਦਾ ਹੈ ਜੋ ਚੀਜ਼ ਪੰਜਾਬ ਤੇ ਪੰਜਾਬੀਅਤ ਦੀ ਖਾਸੀਅਤ ਹੈ। ਚਲੋ, ਲੁਧਿਆਣਾ ਤੋਂ ANB news ਲਈ ਮੈਂ ਅਰਵਿੰਦਰ ਸਰਾਣਾ।